ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੁਰਾਣੀਆਂ ਕਹਾਵਤਾਂ ਬਣੀਆਂ ਹੋਈਆਂ ਜੀ। ਕੋਈ ਪੁਰਾਣਾ ਬੰਦਾ ਆਪਦੇ ਰਿਸ਼ਤੇਦਾਰੀ 'ਚ ਵਗ ਗਿਆ, ਭੂਆ ਕੋਲੇ ਮਿਲਣ ਵਗ ਗਿਆ। ਉਹਨਾਂ ਨੇ ਕੰਮ ਧੰਦਾ ਕਰਨਾ ਸੀ ਕੋਈ ਮਾੜਾ ਮੋਟਾ, ਖੇਤ ਕੋਲ ਵਗ ਜਾਂਦੇ ਕਰਾਉਣ। ਵਗ ਗਿਆ, ਜਾ ਕੇ ਉਹਨੇ ਉੱਥੇ ਰਿਹਾ ਕਈ ਦਿਨ, ਹਫ਼ਤਾ ਕੁ ਉੱਥੇ ਰਿਹਾ ਤੇ ਉਹਨੇ ਕੰਮ ਕੁੰਮ ਕਰਾਇਆ। ਜਿੱਦੇ ਉਹ ਉੱਥੋਂ ਆਉਣ ਲੱਗਿਆ ਤੇ ਉਹਦੀ ਭੂਆ ਨੇ, ਮਤਲਬ ਸਾਉਣ ਦਾ ਮਹੀਨਾ ਸੀਗਾ, ਗੁਲਗੁਲੇ, ਮੀਂਹ ਪਿਆ, ਗੁਲਗੁਲੇ ਪਕਾਉਂਦੇ, ਖੀਰ ਬਣਾਉਂਦੇ, ਪੂੜੇ ਬਣਾਉਂਦੇ, ਇਹੋ ਜਿਹਾ ਕੁਛ ਬਣਾਉਂਦੇ ਉਦੋਂ ਪੁਰਾਣੀਆਂ ਬੁੜ੍ਹੀਆਂ, ਪੁਰਾਣੇ ਬਜ਼ੁਰਗ। ਉਹਨੂੰ ਜੀ ਬਣਾਏ ਤੇ ਉਹਨੇ ਖਾਧੇ। ਤੇ ਕਿਹਾ, "ਭੂਆ, ਕੀ ਹੈ?" ਕਹਿੰਦਾ, "ਭਈ ਖੀਰ ਹੈ।" ਤੇ ਆਹ ਚੱਲ ਆਹ ਵੇਖਿਆ ਮੇਰਾ ਵੀ ਪੂੜੇ ਹੈ, ਖੀਰ ਵੀ ਹੈਗੀ, ਤੇ ਆਹ ਕੀ ਹੈ? ਉਹ ਸੀ ਗੁਲਗੁਲੇ। ਗੁਲਗੁਲੇ ਲੱਗੇ ਸਵਾਦ ਉਹਨੂੰ, ਜਦੋਂ ਸਵਾਦ ਗੁਲਗੁਲੇ ਲੱਗੇ ਤੇ ਉਹਨੇ ਕੀ ਕਰਿਆ ਤੇ ਅਖੇ, "ਭੂਆ, ਮੈਨੂੰ ਦੱਸ ਕਿ ਇਹਦਾ ਨਾਂ ਕੀ ਹੈ?" ਕਹਿੰਦੀ ਕਿ ਇਹ ਭਾਈ ਗੁਲਗੁਲੇ ਹੈ, ਗੁਲਗੁਲੇ। ਕਹਿੰਦਾ, "ਮੈਂ ਘਰੇ ਜਾਊਂਗਾ ਤੇ ਘਰੇ ਜਾ ਕੇ ਮੈਂ ਮੇਰੇ ਘਰੋਂ ਉਹਨੂੰ ਕਹੂੰਗਾ ਵੀ ਉਹ ਬਣਾਊਗੀ।" ਚਲੋ ਜੀ, ਉਹ ਚੱਲ ਪਿਆ ਉੱਥੋਂ, ਤੁਰ ਕੇ ਆਉਂਦੇ, ਕੱਚੇ ਰਾਹ ਹੁੰਦੇ ਉਦੋਂ। ਤੁਰਿਆ ਆਉਂਦਾ ਤੇ ਕਿਤੇ ਮਾੜਾ ਮੋਟਾ ਖਾਲ ਸੀ ਕੋਈ, ਤੇ ਖਾਲ ਟੱਪਣ ਵੇਲੇ ਜਦੋਂ ਮਾਰੀ ਛਾਲ ਤੇ ਗੁਲਗੁਲਿਆਂ ਨਾਂ ਤਾਂ ਭੁੱਲ ਗਿਆ। ਗੁਲਗੁਲੇ, ਗੁਲਗੁਲੇ ਕਰਦਾ ਆਉਂਦਾ ਸੀ, ਗੁਲਗੁਲਿਆਂ ਨਾਂ ਤਾਂ ਭੁੱਲ ਗਿਆ। ਤੇ ਅੱਗੇ ਹੋਪੜੇ, ਹੋਪੜੇ ਆਪਾਂ ਟੱਪਦੇ ਆਖਦੇ ਨੇ, ਖਾਲ ਟੱਪਦੇ ਹੋਪੜੇ ਅੱਗੇ ਜਾ ਟੱਪ ਗਏ। ਤਾਂ ਉਹ ਹੋਪੜੇ ਆਖਿਆ ਉਹਨੇ ਜਦੋਂ, ਤੇ ਹੋਪੜੇ, ਹੋਪੜੇ ਕਰਦਾ ਤੁਰਿਆ ਘਰੇ। ਘਰੇ ਆ ਗਿਆ, ਘਰੇ ਆ ਕੇ ਸਮਾਨ ਦੱਸ ਲਿਆ, ਸਾਰਾ ਕੁਛ ਕਰਿਆ। ਤੇ ਦੂਜੇ ਦਿਨ ਜਦੋਂ ਤੇ ਉਹ ਉਹਨੂੰ ਆਪਦੇ ਘਰੋਂ ਕਹਿੰਦਾ ਵੀ ਲੈ ਕਰ ਸਰਦਾਰਨੀਏ, ਤੂੰ ਨਾ ਆਪਣੇ ਭੂਆ ਨੇ ਬਣਾਈ, ਖੀਰ ਬਣਾਈ ਸੀ, ਪੂੜੇ ਬਣਾਏ ਸੀ, ਇੱਕ ਹੋਪੜੇ ਬਣਾਏ। ਉਹਦੇ ਪੂੜੇ ਵੀ ਹੋ ਗਏ, ਖੀਰ ਵੀ, ਹੋਪੜੇ ਕੀ ਹੁੰਦੇ ਨੇ? ਉਹ ਆਪਸ ਮੇਂ ਮਤਲਬ ਦੋਨੇ ਉਸ ਗੱਲ ਤੇ ਜਦਾ ਜਾਈ ਹੋ ਗਈ। ਉਹ ਹੋਪੜੇ ਮੰਨੇ ਕਿ ਵੀ ਹੈ ਹੀ ਨਹੀਂ ਹੋਪੜੇ, ਨਾਂ ਹੀ ਹੈ ਨਹੀਂ ਹੋਪੜਿਆਂ ਦਾ। ਉਹ ਆਂਹਦਾ ਹੋਪੜੇ ਸੀ, ਹੋਪੜੇ ਪਕਾ। ਉਹ ਨਹੀਂ ਆਪਸ ਵਿੱਚ ਜਦਾ ਹੁੰਦੀ, ਮਾੜੀ ਮੋਟੀ ਤਕਰਾਰ ਹੋ ਗਈ, ਲੜ ਪਏ ਬਣਾਉਣ ਵਾਸਤੇ। ਜੋ ਲੜ ਪਏ ਤੇ ਉਹਨੇ ਮਾੜਾ ਮੋਟਾ ਮਾਰਿਆ, ਕੰਨ ਕੁੰਨ ਤੇ ਵੱਜਿਆ ਤੇ ਕੰਨ ਸੁੱਜ ਗਿਆ ਕੰਨ ਤੇ ਵੱਜੇ ਤੋਂ। ਇੰਨੇ ਭੱਜ ਕੇ ਗਵਾਂਢਣ ਆਈ, ਆ ਕੇ ਉਹਨਾਂ ਨੂੰ ਛੁਡਾਇਆ ਵੀ ਕਿਉਂ ਲੜੀ ਜਾਂਦੇ ਹੋ ਤੁਸੀਂ, ਕਾਸ ਤੋਂ ਲੜਦੇ ਹੋ? ਲੜਦੇ ਕੀ ਆ ਕਿ ਬੇਬੇ ਕਿ ਮੈਂ ਕਿ ਹੋਪੜੇ ਆਖਿਆ ਸੀ, ਹੋਪੜੇ ਬਣਾ, ਹੋਪੜੇ ਬਣਾਉਂਦੀ ਨਹੀਂ ਇਹ। ਕਹਿੰਦੀ ਵੀ ਕਿਹੜੇ ਹੋਪੜੇ ਜੈ ਖਣਿਆਂ ਦਾ, ਕੰਨ ਤਾਂ ਤੁਸੀਂ ਗੁਲਗੁਲਿਆਂ ਵਰਗੇ ਕਰਤੇ ਮਾਰ ਮਾਰ ਕੇ, ਕਿਹੜੇ ਹੋਪੜੇ? ਓਹੋ, ਗੁਲਗੁਲੇ, ਗੁਲਗੁਲੇ, ਗੁਲਗੁਲੇ। ਕਹਿੰਦਾ ਮੈਂ ਭੁੱਲ ਗਿਆ ਸੀ, ਮੈਥੋਂ ਗਲਤੀ ਹੋ ਗਈ। ਇਹ ਸਿੱਧੇ ਬੰਦੇ ਖਾਣ ਪੀਣ ਵਾਸਤੇ ਹੀ ਅੱਗੇ ਲੜ ਪੈਂਦੇ ਤੇ ਗੁਲਗੁਲੇ ਬਣਾ ਲਏ, ਗੁਲਗੁਲਿਆਂ ਤੋਂ ਹੋਪੜੇ ਬਣ ਗਏ ਤੇ ਫਿਰ ਮੁੜ ਕੇ ਯਾਦ ਆ ਗਏ, ਕੰਨ ਗੁਲਗੁਲਿਆਂ ਵਰਗੇ ਕਰਤੇ। ਇੰਨਾ ਮੇਰੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਬਾਈ।